ਸੋ ਦੋਸਤੋ, ਬਾਪੂ ਕੁੰਭ ਦਾਸ ਜੀ ਦੇ ਛਪੜੀ ਧਾਮ ਤੇ ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਔਰ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਭਾਗ ਸਿੰਘ ਜੀ, ਜਿਹੜੇ ਕਿ ਇੱਥੇ ਪ੍ਰੈਜ਼ੈਂਟ ਸਮੇਂ ਦੇ ਵਿੱਚ ਉਹ ਆਪਣੀ ਸੇਵਾ ਨਿਭਾ ਰਹੇ ਨੇ। ਉਹਨਾਂ ਦੀ ਪਤਨੀ ਮੇਰੀ ਭੈਣ ਮੇਰੇ ਨਾਲ ਜੁੜੀ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅ, ਪਤਾ ਲੱਗਾ ਸੀਗਾ ਕਿ ਕਾਫੀ ਕੁਝ ਬਾਪੂ ਜੀ ਦੇ ਨਾਲ ਇਹਨਾਂ ਨੂੰ ਸਮਾਂ ਗੁਜ਼ਾਰਨ ਦਾ ਅ, ਵਕਤ ਮਿਲਿਆ ਹੈ ਔਰ ਉਹਨਾਂ ਦੀ ਕਿਰਪਾ ਜਿਹੜੀ ਹੈ ਉਹ ਉਸ ਦਾ ਆਸਰਾ ਲੈ ਕੇ ਅੱਜ ਵੀ ਇਹ ਪਰਿਵਾਰ ਜੁੜੇ ਹੋਏ ਨੇ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਅਵਤਾਰ ਕੌਰ।
ਅਵਤਾਰ ਭੈਣ ਜੀ, ਕਾਫੀ ਤੁਹਾਡੀ ਚਰਚਾ ਸੁਣੀ ਹੈ, ਕਹਿੰਦੇ ਜੀ ਤੁਸੀਂ ਕਾਫੀ ਅ, ਬਾਪੂ ਜੀ ਦੇ ਨੇੜੇ ਰਹੇ ਹੋ। ਕੋਈ ਸਾਨੂੰ ਗੱਲਬਾਤ ਸੁਣਾਓ ਉਹਨਾਂ ਦੀ ਕਿਰਪਾ ਦੀ, ਦਇਆ ਦੀ।
ਹਾਂਜੀ ਹਾਂਜੀ, ਬਾਪੂ ਜੀ ਦੀ ਤਾਂ ਬਹੁਤ ਕਿਰਪਾ ਹੈ, ਉਹ ਤਾਂ ਬਹੁਤ ਕਰਨੀ ਨੂੰ ਪੁੱਜੇ ਉਹ ਤੇ ਭਾਜੀ।
ਜੀ।
ਹਾਂਜੀ, ਉਹ ਤਾਂ ਸਾਨੂੰ ਪੈਂਤੀ ਸਾਲ ਹੋ ਗਏ ਮੇਰੇ ਵਿਆਹ ਨੂੰ ਵੀ ਸੇਵਾ ਕਰਦਿਆਂ ਨੂੰ ਇੱਥੇ।
ਹਾਏ। ਜੀ।
ਹਾਂਜੀ, ਹੁਣ ਸਾਡੇ ਬੱਚੇ ਵੀ ਇਸੇ ਤਰ੍ਹਾਂ ਕਰਦੇ ਆ ਜਿੱਦਾਂ ਅਸੀਂ ਸੇਵਾ ਕਰਦੇ।
ਕਰਦੇ ਜੀ ਜੀ ਜੀ।
ਹਾਂਜੀ, ਬਾਕੀ ਉਹਨਾਂ ਦੀਆਂ ਤਾਂ ਸਿਫਤਾਂ ਕੀਤੀਆਂ ਨਹੀਂ ਜਾਂਦੀਆਂ ਵੀ ਕਿੰਨੀਆਂ ਕੁ ਕਰ ਲਈਏ, ਉਨੀਆਂ ਹੀ ਥੋੜ੍ਹੀਆਂ ਐ।
ਤੁਸੀਂ ਕਾਫੀ ਨਜ਼ਦੀਕ ਤੋਂ ਬਾਪੂ ਜੀ ਦੇ ਦਰਸ਼ਨ ਕੀਤੇ।
ਹਾਂ ਹਾਂਜੀ ਹਾਂਜੀ, ਕੋਲ ਮੋਹਰੇ ਬੈਠ ਬੈਠ ਕੇ ਗੱਲਾਂ ਬਾਤਾਂ ਵੀ ਕੀਤੀਆਂ, ਘਰ ਚਲ ਜਾਂਦੇ ਤੇ ਬਾਪੂ ਜੀ।
ਜੀ। ਅੱਛਾ ਜੀ।
ਜਿਹੜੇ ਬੱਚੇ ਸਾਡੇ ਹੋਏ ਆ, ਉਹ ਵੀ ਉਹਨਾਂ ਦੇ ਬਚਨਾਂ ਨਾਲ ਹੀ ਹੋਏ ਆ। ਹਾਂਜੀ, ਤੇ
ਕਿੰਨੇ ਬੱਚੇ ਹੋਏ ਨੇ ਔਰ ਕਿਸ ਤਰ੍ਹਾਂ, ਉਹ ਸਾਰੀ ਗੱਲਬਾਤ ਦੱਸੋ ਸਾਨੂੰ।
ਹਾਂਜੀ, ਸਾਡੇ ਤਿੰਨ ਕਾਕੇ ਹੋਏ ਐ।
ਜੀ।
ਬਾਬੇ ਰੋਪੜ ਘੁੰਮਦੇ ਤੇ ਉਹਨੀ ਨੌ ਗੁਰ ਦਿੱਤੇ ਤੇ ਵੀ ਕਹਿੰਦੇ ਨੌ ਕਾਕੇ ਹੋਣਗੇ।
ਜੀ। ਅੱਛਾ ਜੀ।
ਫਿਰ ਅਸੀਂ ਜਾਣੀ ਮਿੰਨਤਾਂ ਤਰਲੇ ਕਰਕੇ ਤਿੰਨ ਹੀ ਕਾਕੇ ਆ ਸਾਡੇ ਹੁਣ।
ਜੀ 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 ਜੀ।
ਹਾਂਜੀ, ਜਾਣੀ ਜਿਹੜੀ ਵੀ ਗੱਲ ਹੋਣੀ ਉਹਨੀ ਘਰੀ ਜਾ ਕੇ ਦੱਸ ਦੇਣੀ ਵੀ ਆਹ ਗੱਲ ਇੱਦਾਂ ਹੈ, ਆਹ ਇੱਦਾਂ।
ਜੀ।
ਜਾਣੀ ਬਹੁਤ ਜਾਣੀ ਮੇਰੀ ਜਿਹੜੀ ਸੱਸ ਤੀ ਉਹਨੂੰ ਮੰਮੀ ਸੱਦਦੇ ਤੇ ਵੀ ਮੇਰੀ ਮਾਂ ਰਤਨੋ ਹੈ। ਹਾਂਜੀ, ਉਹਨਾਂ ਦੀਆਂ ਗੱਲਾਂ ਤਾਂ ਅਸੀਂ ਕਰ ਨਹੀਂ ਸਕਦੇ ਵੀ ਜਿੰਨੀਆਂ ਵੀ ਉਹਨੇ ਕੀਤੀਆਂ ਸਾਡੇ ਨਾਲ। ਇੰਨਾ ਉਹਨੇ ਸਾਨੂੰ ਜਾਣੀ ਇੱਥੇ ਤੱਕ ਪਹੁੰਚਾ ਦਿੱਤਾ। ਅਸੀਂ ਇੱਥੇ ਤੱਕ ਪੁੱਜਣੇ ਜੋਗੇ ਹੈ ਨਸ, ਪਰ ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਅਸੀਂ ਪੁੱਜ ਗਏ। ਅਸੀਂ ਕਦੇ ਸੋਚਿਆ ਨਾ ਵੀ ਅਸੀਂ ਇੱਥੇ ਪੁੱਜ ਜਾਵਾਂਗੇ। ਜੇ ਸਾਡੇ ਘਰ ਦੇ ਹਾਲਾਤ ਸੁਣੋ ਫਿਰ ਪਹਿਲਾਂ ਜਾਣੀ ਫਿਰ ਤਾਂ ਕੋਈ ਬੰਦਾ ਦੂਆ ਨਹੀਂ ਕਰ ਸਕਦਾ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬਾਪੂ ਜੀ ਦੇ ਚਰਨਾਂ 'ਚ ਆਉਣ ਤੋਂ ਪਹਿਲਾਂ, ਕਿਸ ਤਰ੍ਹਾਂ ਦੇ ਹਾਲਾਤ ਸੀ?
ਬਹੁਤ ਜਾਣੀ ਜਦੋਂ ਬਹੁਤ ਜਾਣੀ ਜ਼ਿਆਦਾ ਗਰੀਬੀ ਦੀ ਜਿਸ ਵੇਲੇ ਮੇਰਾ ਵਿਆਹ ਹੋਇਆ, ਜਾਣੀ ਖਾਣੇ ਨੂੰ ਰੋਟੀ ਵੀ ਹੈ ਨਾ ਸੀ। ਅੱਜ ਅੱਜ ਦਾ ਸਮਾਂ ਜਿਹੜਾ, ਅੱਜ ਦੇ ਸਮੇਂ 'ਚ ਕੁਛ ਵੀ ਉਹਨੂੰ ਲੁਕੋਇਆ ਵਾ ਨਹੀਂ ਸਾਤੇ। ਬਹੁਤ ਜਾਣੀ ਜ਼ਿਆਦਾ ਕਿਰਪਾ ਹੈ ਉਹਦੀ, ਅਸੀਂ ਦੱਸ ਨਹੀਂ ਸਕਦੇ ਵੀ ਜਿੰਨੀ ਕੁ ਵੀ ਕਿਰਪਾ ਮਹਾਰਾਜ ਨੇ ਸਾਡੇ ਪਰ ਕੀਤੀ ਉਹ ਹੈ।
ਜਲੇਬੀਆਂ ਦਾ ਲੰਗਰ, ਦੇਸੀ ਘਿਓ ਦੀਆਂ ਜਲੇਬੀਆਂ ਦਾ ਲੰਗਰ, ਕ- ਅ, ਭਾਗ ਸਿੰਘ ਜੀ ਨਾਲ ਵੀ ਕਈ ਵਾਰ ਗੱਲਬਾਤ ਹੋਈ ਹੈ ਵੀ ਸਾਡੀ ਹਿੰਮਤ ਨਹੀਂ ਹੈ ਕਿ ਅਸੀਂ ਇੱਕ ਬੂੰਦ ਵੀ ਉਸ ਮਤਲਬ ਆਪਣੇ ਲਈ ਵਰਤ ਸਕੀਏ।
ਹਾਂਜੀ ਹਾਂਜੀ ਹਾਂਜੀ, ਅਸੀਂ ਨੇਦੇ ਨਹੀਂ ਘਰਾਂ ਨੂੰ, ਜੇ ਨੇਈਏ ਇੱਕ ਵਾਰ ਅਸੀਂ ਲੱਸੀ ਲੈ ਗਏ, ਜਿਹੜੀਆਂ ਸੁੰਡੀਆਂ ਪੈ ਗਈਆਂ ਵਿੱਚ, ਜਿੱਦਾਂ ਤਾਜ਼ੀ ਲੱਸੀ ਘਰਾਂ ਨੂੰ ਲੈ ਗਏ ਅਸੀਂ, ਉਸੇ ਵੇਲੇ ਕੰਨ ਖਿੱਚਿਆ ਵੀ ਅਸੀਂ ਕਦੇ ਨਹੀਂ ਲਿਆਣੀ ਇੱਥੇ, ਅਸੀਂ ਪੀ ਲਈਦੀ ਹੈ ਜਿੰਨੀ ਮਰਜ਼ੀ ਪੀ ਲਈਏ, ਘਰ ਹੀ ਨਹੀਂ ਅਸੀਂ ਲਿਜਾ ਸਕਦੇ ਇੰਨੀ ਚੀਜ਼ ਵੀ ਜਦੇ ਸਾਡਾ।
ਅੱਛਾ ਭੈਣ ਜੀ, ਤੁਸੀਂ ਉਹ ਮਾਹੌਲ ਵੀ ਦੇਖਿਆ ਹੋਣਾ ਆਲੇ ਦੁਆਲੇ ਦਾ, ਜਦੋਂ ਜੰਗਲੀ ਜੰਗਲ ਸੀਗੇ ਔਰ ਅੱਜ ਵੀ ਕਹਿੰਦੇ ਰਾਤ ਨੂੰ ਬਹੁਤ ਜੰਗਲੀ ਆਵਾਜ਼ਾਂ ਆਉਂਦੀਆਂ ਨੇ।
ਹਾਂਜੀ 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 ਹਾਂਜੀ, ਜਦ ਤਾਂ ਰਸਤਾ ਵੀ ਹੈ ਨਾ ਭਾਜੀ, ਜਦ ਸਾਡੀ ਮੈਰਿਜ ਹੋਈ ਹੈ ਜਾਣੀ ਇੰਨਾ ਕਿ ਰਸਤਾ ਤਾਂ ਇੱਕ ਬੰਦਾ ਹੀ ਲੱਗ ਸਕਦਾ ਤਾ।
ਜੀ। ਜੀ ਜੀ ਜੀ।
ਹੁਣ ਤਾਂ ਦੇਖ ਲਓ ਮੌਜ ਲੱਗੀ ਪਈ ਸੜਕਾਂ ਚਾਰ ਚੁਫੇਰੇ ਤੇ।
ਅੱਛਾ, ਜਦੋਂ ਤੁਹਾਡੀ ਮੈਰਿਜ ਹੋਈ ਹੈ ਤੇ ਭਾਗਵੀਰ ਜੀ ਉਸ ਵੇਲੇ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਨਾਲ ਜੁੜੇ ਹੋਏ ਸੀ?
ਹਾਂਜੀ ਹਾਂਜੀ, ਇਹ ਤਾਂ ਪਹਿਲੇ ਜਿੱਦਾਂ ਜੁੜ ਗਏ ਤੇ ਸਕੂਲ ਤੇ ਹਟ ਕੇ।
ਅੱਛਾ, ਨਹੀਂ ਤੁਹਾਡੇ ਮਾਤਾ ਪਿਤਾ ਨੇ ਵਿਰੋਧ ਨਹੀਂ ਕੀਤਾ ਵੀ ਕਿਹੜੇ ਕੰਮਾਂ 'ਚ ਕਾਕਾ ਕੰਮ ਕਰ?
ਨਹੀਂ, ਉਹਨੇ ਕੀਤਾ ਤਾਂ ਵਿਰੋਧ ਵੀ ਅਸੀਂ ਉੱਥੇ ਨਹੀਂ ਆਪਣੀ ਪਹਿਲਾਂ ਮੰਗ ਗਏ ਵੀ ਲੜਕੀ ਅਸੀਂ ਨਹੀਂ ਵਿਆਹਣੀ, ਉੱਥੇ ਸਾਧਾਂ ਦੇ ਡੇਰੇ ਰਹਿੰਦਾ।
ਹਾਂ ਜੀ,
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਵਿਆਹਣਾ ਮੈਂ ਆਪ ਚੱਲ ਜਾਣਾ, ਵੀ ਮੈਂ ਵਿਆਹ ਉੱਥੇ ਹੀ ਕਰਾਉਣਾ।
ਕੀ ਬਾਤ।
ਫਿਰ ਉਹਨੇ ਵਿਆਹ ਦਿੱਤਾ ਸਾਨੂੰ। ਫਿਰ ਕਾਫੀ ਟਾਈਮ ਸਾਡੇ ਆਏ ਨਹੀਂ, ਨਾ ਉਹਨੇ ਬੋਲੇ, ਫਿਰ ਲਾਪੇ ਤੇ ਬੋਲਣ।
ਹਾਂ ਹਾਂ, ਫਿਰ ਆਪਣੇ ਆਪ ਹੀ ਆਉਣ ਲੱਗ ਪਏ ਹੈ।
ਹਾਂਜੀ ਹਾਂਜੀ, ਆਪਣੇ ਆਪ ਆਉਣ ਲੱਗ।
ਕਿੱਥੋਂ ਤੁਸੀਂ ਵੈਸੇ ਕਿੱਥੋਂ ਬਿਲੋਂਗ ਕਰਦੇ ਹੋ ਭੈਣ ਜੀ?
ਕਿੱਦਾਂ ਵੀ ਭਾਜੀ?
ਮਤਲਬ ਤੁਹਾਡਾ ਪਿਛੋਕੜ, ਤੁਹਾਡੇ ਮਾਪਿਆਂ ਦਾ ਪਿੰਡ ਕਿਹੜਾ ਸੀ?
ਬਾਰਾਂ ਪਰ ਹੈ।
ਬਾਰਾਪੁਰ, ਉਹ ਜ਼ਿਲ੍ਹਾ ਹੁਸ਼ਿਆਰਪੁਰ 'ਚ ਹੀ?
ਹਾਂਜੀ ਹਾਂਜੀ, ਹੁਸ਼ਿਆਰਪੁਰ 'ਚ।
ਬਹੁਤ ਚੰਗਾ ਲੱਗਾ ਭੈਣ ਜੀ ਤੁਸੀਂ ਅੱਜ ਬਾਪੂ ਜੀ ਦੀਆਂ ਜੀਵਨੀ ਦੇ ਨਾਲ ਰਿਲੇਟਡ, ਕਿਉਂਕਿ ਤੁਸੀਂ ਖੁਦ ਉਹਨਾਂ ਦੇ ਨਾਲ ਰਹੇ ਹੋ, ਬਹੁਤ ਚੰਗਾ ਲੱਗਾ।
ਹਾਂਜੀ।
ਜਦੋਂ ਤੁਸੀਂ ਜੁੜੇ ਸੀਗੇ ਤੇ ਉਦੋਂ ਕਿੰਨੀ ਕੁ ਸੰਗਤ ਸੀ ਔਰ ਅੱਜ ਕਿੰਨੀ ਕੁ ਹੋ ਗਈ?
ਉਦੋਂ ਤਾਂ ਬਹੁਤ ਘੱਟ ਸੰਗਤ ਸੀ, ਜਦ ਅਸੀਂ ਐਤਵਾਰ ਨੂੰ ਆਉਣਾ, ਥੋੜ੍ਹਾ ਜਿਹਾ ਅਸੀਂ ਆਟਾ ਬਣਾਉਣੀਆਂ ਹੁੰਦੀਆਂ ਤੇ ਆਪ ਹੀ ਦੋ ਤਿੰਨਾਂ ਕੁ ਜਣੀਆਂ ਨੇ ਬਣਾਉਣਾ ਆ ਕੇ।
ਜੀ ਜੀ
ਹੁਣ ਤਾਂ ਦੇਖ ਲਓ ਮੰਡੇ ਵਾਲੀਆਂ ਲਾਣੀਆਂ ਪੈਂਦੀਆਂ, ਕਿੰਨਾ ਪ੍ਰਸ਼ਾਦਾ ਬਣ ਜਾਂਦਾ ਹੈ।
ਜੀ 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 ਜੀ
ਜਾਨਣਾ ਸੇ ਬਹੁਤੀ ਸੰਗਤ ਫਿਰ ਜੁੜਦੀ ਜੁੜਦੀ ਹੁਣ ਤਾਂ ਬਹੁਤ ਜ਼ਿਆਦਾ ਹੀ ਜੁੜ ਗਈ ਉਹ ਹੈ।
ਜੀ ਜੀ।
ਹਾਂਜੀ।
ਹੋਰ ਵੀ ਅਸੀਂ ਭੈਣਾਂ ਨੇ, ਮੇਰੀਆਂ ਭੈਣਾਂ ਨੇ, ਉਹ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਅਸਥਾਨ ਦੇ ਨਾਲ ਜੁੜੀਆਂ ਹੋਈਆਂ ਨੇ। ਕੀ ਨਾਮ ਹੈ ਭੈਣ ਜੀ ਤੁਹਾਡਾ?
ਅਮਨਦੀਪ।
ਅਮਨ।
ਹਾਂਜੀ।
ਅਮਨ ਜੀ, ਅਮਨ ਜੀ, ਕੀ ਇੱਥੇ ਅਸਥਾਨ ਤੋਂ ਕਦੋਂ ਤੋਂ ਆ ਰਹੇ ਹੋ ਤੁਸੀਂ?
ਮੈਨੂੰ ਤਾਂ ਇੱਦਾਂ ਦਸ ਬਾਰਾਂ ਸਾਲ ਹੋ ਗਏ।
ਅੱਛਾ ਜੀ, ਤੁਹਾਡੇ ਮਾਤਾ ਪਿਤਾ ਜੀ ਜੁੜੇ ਸੀ ਇਸ ਅਸਥਾਨ ਦੇ ਨਾਲ?
ਹਾਂਜੀ। ਹਾਂਜੀ, ਮੇਰੇ ਮਾਤਾ ਪਿਤਾ ਵੀ ਜੁੜੇ ਤੇ ਫਿਰ ਮੇਰਾ ਵਿਆਹ ਵੀ ਇੱਥੇ ਹੋਇਆ ਵਾ।
ਤੁਹਾਡਾ ਵਿਆਹ ਮਤਲਬ ਤੁਸੀਂ ਭਾਗ ਸਿੰਘ ਜੀ ਦੇ ਨੂੰਹ?
ਬਾਬਾ ਭਾਗ ਸਿੰਘ। ਹਾਂਜੀ।
ਅੱਛਾ ਅੱਛਾ ਅੱਛਾ, ਕੀ ਬਾਤ ਹੈ, ਬੜੇ ਅੱਛੇ ਪਰਿਵਾਰ ਵਿੱਚ ਬਖਸ਼ਿਸ਼ ਹੋਈ ਹੈ ਤੁਹਾਡੀ।
ਹਾਂਜੀ।
ਕੀ ਮਹਿਸੂਸ ਕੀਤਾ ਪਹਿਲਾਂ ਜ਼ਿੰਦਗੀ ਨਾਲੋਂ ਤੇ ਅੱਜ ਦੀ ਜ਼ਿੰਦਗੀ ਨਾਲ?
ਹੁਣ ਵਾਲੀ ਜ਼ਿੰਦਗੀ ਬਹੁਤ ਵਧੀਆ ਹੈ ਬਾਪੂ ਕੁੰਭ ਦਾਸ ਨਾਲ ਜੁੜ ਕੇ।
ਹਾਏ, ਕਿਸ ਤਰ੍ਹਾਂ ਵਧੀਆ ਭੈਣ ਜੀ, ਕਿਸ ਤਰ੍ਹਾਂ ਵਧੀਆ ਕਹਿ ਰਹੇ ਹੋ?
ਹਾਂਜੀ। ਸਾਰੇ ਪੱਖਾਂ ਤੋਂ ਵਧੀਆ ਹੈ।
ਅੱਛਾ ਜੀ, ਫਿਰ ਰਿਹਾਇਸ਼ ਤੁਹਾਡੀ ਪਿੰਡ 'ਚ ਹੈ ਜਾਂ ਇੱਥੇ ਹੀ ਹੈ?
ਹਾਂਜੀ। ਪਿੰਡ ਵਿੱਚ।
ਪਿੰਡ 'ਚ ਚਲ ਜਾਂਦੇ।
ਹਾਂਜੀ।
ਕਿੰਨੇ ਬੱਚੇ ਨੇ ਭੈਣ ਜੀ ਤੁਹਾਡੇ?
ਦੋ ਹੈ।
ਦੋ ਬੱਚੇ।
ਹਾਂਜੀ।
ਸੋ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਭਾਗ ਸਿੰਘ ਜੀ ਦੇ ਨੂੰਹ ਨੇ ਔਰ ਇਹ ਉਹਨਾਂ ਦੀ ਪਤਨੀ ਆ ਭਾਗ ਸਿੰਘ ਜੀ ਦੀ। ਸੋ ਇਸ ਪਰਿਵਾਰ ਦੇ ਨਾਲ ਮੇਰੀ ਗੱਲਬਾਤ ਕਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਬਾਪੂ ਜੀ ਦੇ ਕਦਮ ਦੇ ਨਾਲ ਕਦਮ ਮਿਲਾ ਕੇ ਇਸ ਏਰੀਏ ਦੇ ਵਿੱਚ ਚੱਲੇ ਨੇ। ਔਰ ਦੇਖੋ ਮੇਰੀ ਭੈਣ ਦੱਸਦੀ ਦੱਸਦੀ ਬਾਪੂ ਜੀ ਦੀ ਕਿਰਪਾ ਬਾਰੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਆ ਗਏ ਕਿ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਦੋਂ ਮੇਰੀ ਇਸ ਪਰਿਵਾਰ ਦੇ ਵਿੱਚ ਸ਼ਾਦੀ ਹੋ ਰਹੀ ਸੀਗੀ, ਔਰ ਅੱਜ ਕਮੀ ਬਾਪੂ ਜੀ ਨੇ ਕੋਈ ਚੀਜ਼ ਦੀ ਲੁਕੋਈ ਨਹੀਂ ਸਾਡੇ ਕੋਲ ਰੱਖਿਆ, ਸਾਰਾ ਕੁਝ ਜ਼ਿੰਦਗੀ ਦਾ ਜਿਹੜਾ ਸੁੱਖ ਹੈ ਦੇ ਦਿੱਤਾ। ਜਦੋਂ ਸੇਵਕ ਦੀਆਂ ਅੱਖਾਂ ਵਿੱਚੋਂ ਅਥਰੂ ਆ ਜਾਂਦੇ ਆ ਉਹਦੇ ਗੁਣਗਾਨ ਕਰਕੇ, ਤਾਂ ਇਸ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਇਸ ਪਰਿਵਾਰ ਦੇ ਉੱਪਰ ਉਹਨਾਂ ਦੀ ਕਿੰਨੀ ਬਖਸ਼ਿਸ਼ ਹੈ ਔਰ ਉਹ ਪਰਿਵਾਰ ਦੇ ਨਾਲ ਬਾਪੂ ਜੀ ਹਰ ਵਕਤ ਚੌਵੀ ਘੰਟੇ ਨਾਲੋਂ ਨਾਲ ਨੇ। ਸੋ ਦੋਸਤੋ, ਛਪੜੀ ਧਾਮ ਵਿੱਚ POSU-NAMA YouTube channel ਦੀ ਟੀਮ ਪਹੁੰਚੀ ਹੈ ਔਰ ਮੇਰੇ ਨਾਲ ਇੱਕ ਮਾਤਾ ਕ੍ਰਿਸ਼ਨਾ ਜੀ ਜੁੜੇ ਹੋਏ ਨੇ ਔਰ ਕਾਫੀ ਸਾਲਾਂ ਤੋਂ, ਮਤਲਬ ਦੇਖੋ ਸੇਵਾ ਆਪਣੀ ਵੱਸ ਦੀ ਗੱਲ ਨਹੀਂ ਹੈ।
ਪੰਜਾਹ ਸਾਲ, ਪੰਜਾਹ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਹਾਂ ਹਾਂ, ਅੱਛਾ, ਇੱਥੇ ਇਸ ਦੇ ਦਰਬਾਰ ਨਾਲ।
ਹਾਂ, ਦਰਬਾਰ ਨਾਲ।
ਅੱਛਾ, ਪੰਜਾਹ ਸਾਲਾਂ 'ਚ ਮਾਤਾ ਜੀ ਕੀ ਦੇਖਿਆ ਤੁਸੀਂ ਫਿਰ?
ਬਹੁਤ ਕੁਝ ਦੇਖਿਆ, ਬਾਬਿਆਂ ਨਾਲ ਗੱਲਾਂ ਕੀਤੀਆਂ।
ਅੱਛਾ, ਬਾਪੂ ਜੀ ਦੇ ਦਰਸ਼ਨ ਕੀਤੇ ਨੇ
ਹਾਂ, ਕੁੰਭ ਦਾਸ ਦੇ ਇਹਦਾ ਕੋਲ ਬਹਿ ਕੇ ਗੱਲਾਂ ਕਰਦੇ ਤੇ ਤਾਂ ਫਿਰ ਉਹਦੀ ਕਿਰਪਾ ਨਾਲ ਅੱਜੇ ਤਾਈਂ ਅਸੀਂ ਇੱਥੇ ਨਵਾਨੇ ਆ।
ਜੀ? ਅੱਛਾ, ਪਰਿਵਾਰ ਦੇ ਬਾਕੀ ਮੈਂਬਰ ਵੀ ਆਉਂਦੇ ਆ?
ਹਾਂ, ਸਭ ਆਂਦੇ, ਸਭ ਸਾਰਾ ਟੱਬਰ ਆਂਦਾ ਸਾਡਾ, ਏ ਟੂ ਜ਼ੈਡ ਦਾ ਹੀ ਨਿੱਕਾ ਨੰਨਾ ਸਭ।
ਕ੍ਰਿਸ਼ਨਾ ਭੈਣ ਜੀ, ਇਹ ਦੱਸੋ ਕਿ ਤੁਹਾਡਾ ਏਰੀਆ ਇਸ ਏਰੀਏ ਦੇ ਪਿੰਡ ਇਸੇ ਏਰੀਏ ਦੇ ਵਿੱਚ ਹੈ ਜਾਂ ਆਊਟ ਆਫ ਏਰੀਆ?
ਇਸ ਏਰੀਏ 'ਚ ਹੈ, ਅਚਲਪੁਰ, ਭਵਾਨੀਪੁਰ।
ਅੱਛਾ ਜੀ, ਅੱਛਾ ਜੀ।
ਤਾਂ ਇੱਥੇ ਸਾਡਾ ਪਿੰਡ ਹੈ ਭਵਾਨੀਪੁਰ।
ਅੱਛਾ ਮਾਤਾ ਜੀ, ਇਹ ਵੀ ਸਾਨੂੰ ਦੱਸੋ ਕਿ ਜਦੋਂ ਬਾਪੂ ਜੀ ਇਸ ਏਰੀਏ ਦੇ ਵਿੱਚ ਆਏ ਤਾਂ ਜੰਗਲੀ ਜੰਗਲ ਸੀਗੇ?
ਜੰਗਲੇ ਜੰਗਲ ਦਾ ਜੰਗਲੇ ਇੱਕ ਛੰਨ ਹੁੰਦੀ ਸੀ ਜਿੱਥੇ ਮੰਦਿਰ ਬਣਿਆ ਵਾ, ਧੂਣਾ ਬਣਿਆ ਵਾ, ਛੰਨ ਹੁੰਦੀ ਤੀ।
ਅੱਛਾ ਜੀ। ਹੂੰ।
ਫਿਰ ਤਾਂ ਬਹੁਤ ਕੁਛ ਬਣ ਗਿਆ ਆ ਵੀ।
ਤੁਹਾਨੂੰ ਪੰਜਾਹ ਸਾਲ ਹੋ ਗਏ ਇਸ ਦਰਬਾਰ ਨਾਲ ਜੁੜੇ, ਕਿਸ ਤਰ੍ਹਾਂ ਦੇ ਹਾਲਾਤ ਸੀ ਤੁਹਾਡੇ?
ਹਾਂ, ਇਸ ਦੌਰਾਨ ਜੁੜੇ ਨੂੰ
ਮਤਲਬ ਜਦੋਂ ਤੁਸੀਂ ਇਸ ਬਾਪੂ ਜੀ ਦੇ ਦਰਬਾਰ 'ਚ ਨਹੀਂ ਆਉਂਦੇ ਸੀ, ਉਦੋਂ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਪਹਿਲਾਂ ਮੰਦੇ ਹੀ ਤੇ ਫਿਰ ਚੰਗੇ ਹੋਏ ਚ
ਮੰਦੇ ਤਾਂ ਸਭ ਦੇ ਰਹੇ ਨੇ ਜੀ ਬਹੁਤ, ਮਤਲਬ ਇਹ ਤਾਂ ਗੱਲ ਕਹਿਣ ਦੀ ਲੋੜ ਹੀ ਨਹੀਂ ਹੈ। ਮਤਲਬ ਹੁਣ ਕੀ ਚੇਂਜਸ ਆਈ ਹੈ, ਕੀ ਬਦਲਾਅ ਆਇਆ?
ਬਦਲਾਵ ਆ, ਇਹਦੀ ਕਿਰਪਾ ਨਾਲ ਟੋਕੜਾ ਖਾਈ ਜਾਨੀ ਪੁੱਤਰਾ, ਚੰਗਾ ਚੰਗਾ ਹੀ ਚੰਗਾ ਸਭ ਕੁਛ।
ਅੱਛਾ ਜੀ।
ਹਾਂ, ਨੋਹਾਂ ਵੀ ਠੀਕ ਹੈ, ਮੁੰਡੇ ਵੀ ਠੀਕ ਹੈ, ਇਹਦੀ ਦਇਆ ਨਾਲ ਹੀ ਹੈ।
ਨੋਹਾਂ ਠੀਕ ਹੈ? ਹੈਂ। ਅੱਛਾ ਜੀ।
ਹਾਂਜੀ,
ਨੋਹਾਂ ਕਿੰਨੀਆਂ ਕੁ ਚੰਗੀਆਂ ਨੇ? ਲੱਤ ਲੱਤ ਪੈਰ ਦਬਾਉਂਦੀਆਂ ਨੇ, ਸੇਵਾ ਕਰਦੀਆਂ ਨੇ?
ਬਹੁਤ ਚੰਗੀਆਂ ਸਾਡੀਆਂ ਬਹੂਆਂ ਬਾਰੀਆਂ ਹਰ ਕਦੇ ਹੀ ਆਣ, ਇਹ ਮੇਰੇ ਬਾਬੇ ਨੇ ਕਿਰਪਾ ਕੀਤੀ ਦੀ ਹੈ।
ਤੁਹਾਡਾ ਕੀ ਨਾਮ ਹੈ ਭੈਣ ਜੀ?
ਲਖਵਿੰਦਰ ਕੌਰ ਜੀ।
ਲਖਵਿੰਦਰ ਜੀ, ਕਦੋਂ ਤੋਂ ਜੁੜੇ ਹੋ ਤੁਸੀਂ?
ਮੈਨੂੰ ਤਾਂ ਭਾਜੀ ਹੋ ਗਏ ਯਾਨੀ ਕਿ ਸਾਲ ਕੋ ਹੋ ਗਿਆ, ਸਾਲ ਕੋ ਹੋ ਹੀ ਗਿਆ ਆਉਂਦੇ।
ਹਾਂਜੀ, ਸਾਲ ਕੁ ਹੋ ਗਿਆ। ਸਾਲ ਤੋਂ ਪਹਿਲਾਂ ਕੀ ਸੁਣਿਆ ਸੀ ਇਸ ਦਰਬਾਰ ਬਾਰੇ?
ਇਸ ਵਾਰ ਇੱਥੇ ਯਾਨੀ ਕਿ ਜਿਹਦੀ ਵੀ ਯਾਨੀ ਕਿ ਮਨੋਕਾਮਨਾ ਸਾਰੀ ਪੂਰੀ ਹੁੰਦੀ, ਜੋ ਵੀ ਆਉਂਦੀ, ਜਿੱਦਾਂ ਹੁਣ ਡਾਕ ਕਿਸੇ ਦੁੱਖ ਦਲਿੱਦਰ ਆ, ਉਹ ਵੀ ਦੂਰ ਹੁੰਦੇ ਜੀ।
ਜੀ
ਤੇ ਜਿੱਦਾਂ ਯਾਨੀ ਕਿ ਬਾਪੂ ਇੱਥੇ ਬਾਪੂ ਜੀ ਦੇ ਯਾਨੀ ਕਿ ਡਾਕਟਰ ਵੀ ਆਉਂਦੇ, ਉਹ ਵੀ ਸੇਵਾ 'ਚ ਆਪਣੀ 'ਚ ਲੱਗੇ ਹੋ ਆ।
ਜੀ ਹਾਂ
ਉਹਨੇ ਵੀ ਬਹੁਤ ਅੱਛੀ ਮਤਲਬ ਸੇਵਾ ਕਰਨੀ, ਸਾਰਿਆਂ ਦੀ ਦੇਖਭਾਲ ਵਧੀਆ ਚ ਕਰਨੀ।
ਜੀ ਜੀ।
ਹਾਂਜੀ, ਹੀਟ ਵੀ ਲਗਾਉਣੀ, ਗੋਡੇ ਵੀ ਚੈੱਕ ਦੁਆ ਕਰਨੇ, ਤੇ ਯਾਨੀ ਕਿ ਬਹੁਤ ਵਧੀਆ ਸਾਨੂੰ ਲੱਗਿਆ ਜੀ, ਯਾਨੀ ਕਿ ਆਰਾਮ ਵੀ ਗੋਡਿਆਂ ਤੇ ਆਉਂਦਾ ਜੀ।
ਕਿੱਥੋਂ ਆਏ ਹੋ ਮੇਰੀ ਭੈਣੇ?
ਅਸੀਂ ਭਵਾਨੀਪੁਰ ਤੋਂ।
ਹਾਂਜੀ, ਭਵਾਨੀਪੁਰ।
ਭਵਾਨੀਪੁਰ ਤੋਂ।
ਇਹ ਕਿੱਥੇ ਖੋਇਆ ਭੈਣ ਜੀ?
ਇਹ ਪਿੰਡ ਬਸ ਕੁੰਭਦਾਸ ਦੇ ਵਿੱਚ ਹੀ ਹੈ, ਡੇਰੇ 'ਚ ਹੀ ਹੈ, ਇੱਥੇ ਲਾਗੇ 'ਚ ਪੈ ਜਾਂਦਾ।
ਅੱਛਾ, ਡੇਰੇ 'ਚ ਹੀ ਹੈ। ਅੱਛਾ, ਤੁਸੀਂ ਇਕੱਲੇ ਆਉਂਦੇ ਹੋ, ਪੂਰਾ ਪਰਿਵਾਰ ਆਉਂਦਾ? ਔਰ ਆਉਂਦਾ ਤਾਂ ਕਿਸ ਤਰ੍ਹਾਂ ਆਉਂਦਾ? ਕਿਸ ਕੀ ਦਰਬਾਰ ਬਾਰੇ ਸੁਣਿਆ ਤੁਸੀਂ?
ਅਸੀਂ ਸਾਰੇ ਆਉਂਦੇ, ਸਾਰਾ ਪਰਿਵਾਰ ਆਉਂਦਾ, ਬਹੁਤ ਸ਼ਰਧਾ ਨਾਲ। ਤੀਹ ਸਾਲ ਤੋਂ ਪਹਿਲੇ ਹੀ ਆਉਂਦੇ ਆ, ਤੀਹ ਸਾਲ ਤੋਂ ਪਹਿਲੇ।
ਕਿੰਨੇ ਸਾਲ ਤੋਂ?
ਹਾਂਜੀ ਹਾਂਜੀ।
ਵੀਹ ਸਾਲ ਤੇ ਤੂੰ ਆਣ ਲੱਗੀ, ਤੇਰਾ ਸਹੁਰਾ ਵੀ
ਤੇ ਜਿਹੜੇ ਸਾਡੇ ਸੋ ਬਜ਼ੁਰਗ ਤੇ ਉਹ ਮੁਖੀ ਤੇ ਇੱਥੇ ਦੇ ਪਹਿਲਾਂ ਤੇ ਸ਼ੁਰੂ ਤੇ।
ਅੱਛਾ, ਪਹਿਲਾਂ ਮੁਖੀ ਸੀਗੇ।
ਹਾਂਜੀ, ਹਾਂ
ਇਹ ਆਪਣੇ ਸਹੁਰੇ ਦੀ ਖੱਟੀ ਖਾ ਰਹੀ।
ਹਾਂਜੀ। ਬਹੁਤ ਸ਼ਰਧਾ ਹੈ ਸਾਡੀ, ਹਰ ਐਤਵਾਰ ਆਉਂਦੇ, ਲੰਗਰ ਪ੍ਰਸ਼ਾਦਾ ਬਣਾਉਂਦੇ, ਜੋ ਵੀ ਮਿਲਦਾ ਇਹਦੇ ਦਰ ਤੋਂ ਮਿਲਦਾ। ਅਸੀਂ ਬਹੁਤ ਬੱਚੇ ਸਾਡੇ ਬਾਹਰਲਿਆਂ ਦੇਸ਼ਾਂ 'ਚ, ਇਹਦੀ ਕਿਰਪਾ ਨਾਲ ਸਾਰਾ ਕੁਛ ਵਧੀਆ ਹੈ। ਸਹੁਰਾ ਵੀ ਸਾਡਾ ਬਾਹਰਲੇ ਦੇਸ਼ ਦਾ, ਗਾਹਾਂ ਪੋਤੇ ਵੀ ਬਾਹਰਲੇ ਦੇਸ਼ ਹੈ, ਸਭ ਵਧੀਆ ਹੈ, ਅਮਰੀਕਾ, ਆਸਟ੍ਰੇਲੀਆ।
ਸੋ ਬਹੁਤ ਮਿਹਰਬਾਨੀ ਭੈਣ ਜੀ, ਔਰ ਇਹ ਦਇਆ ਤੁਹਾਡੇ ਤੇ ਇਸੇ ਤਰ੍ਹਾਂ ਹੀ ਰਹੇ। ਮਿਹਰਬਾਨੀ, ਸ਼ੁਕਰੀਆ ਜੀ।